ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਦਰਸ਼ਨ ਕਰੋ ਜੀ ਗੁਰਦੁਆਰਾ ਗੋਦੜੀ ਸਾਹਿਬ। ਪੂਰੀ ਵੀਡੀਓ ਤੁਹਾਨੂੰ ਦਿਖਾਈ ਜਾਵੇਗੀ। ਅੰਦਰ ਪਹੁੰਚ ਕੇ ਬਾਬਾ ਜੀ ਤੋਂ ਇਤਿਹਾਸ ਵੀ ਜਾਣਿਆ ਸੀ ਤੇ ਇਸ ਲਈ ਪੂਰੀ ਵੀਡੀਓ ਦੇਖਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਆਹ ਉਹਨਾਂ ਦੇ ਗੁਰੂ ਨੇ ਗੋਦੜੀ ਦਿੱਤੀ ਸੀਗੀ ਵੀ ਇਹ ਕੋਲੇ ਰੱਖਣੀ ਹੈਗੀ ਆ।
ਅੱਛਾ ਜੀ।
ਤੇ ਉਹਨਾਂ ਨੇ ਆਹ ਉਹ ਏਰੀਆ, ਉਦੋਂ ਅਜੇ ਆਬਾਦੀ ਨਹੀਂ ਹੋਈ ਸੀਗੀ, ਖੇਤ ਹੀ ਹੁੰਦੇ ਸੀਗੇ। ਤੇ ਜਦੋਂ ਉਹਨਾਂ ਨੇ ਵੇਖਿਆ ਵੀ ਇਹ ਤਾਂ ਖੇਤ ਹੈਗੇ ਤੇ ਵੀ ਇੱਥੇ ਨਾ ਛਪੜੀ ਦੇ ਕਿਨਾਰੇ ਤੇ ਦਰਖਤ ਰੱਖ ਦੇ ਨਾਲ ਟੰਗ ਕੇ ਆਪਦੀ ਗੋਦੜੀ ਸ਼ਹਿਰ 'ਚ ਚਲੇ ਗਏ। ਉੱਥੇ ਰਾਜੇ ਦੇ ਕਿਲ੍ਹੇ ਦੀ ਉਸਾਰੀ ਚੱਲਦੀ ਸੀ। ਉਹਦੇ ਨੌਕਰ ਚਾਕਰ ਕੀ ਕਰਦੇ ਸੀ, ਫਰੀ ਦੇ ਵਿੱਚ ਬੰਦੇ ਨੂੰ ਲਗਾ ਕੇ ਤੇ ਉਹਨਾਂ ਤੋਂ ਕੰਮ ਕਾਰ ਕਰਾਈ ਜਾਂਦੇ ਸੀ। ਕਿਸੇ ਨੂੰ ਇੱਟਾਂ ਚੁਕਾ ਲਈਆਂ, ਕਿਸੇ ਨੂੰ ਗਾਰਾ, ਕਿਸੇ ਨੂੰ ਕੁਛ। ਤੇ ਜਦੋਂ ਬਾਬਾ ਜੀ ਗਏ ਉੱਥੇ, ਬਾਬਾ ਜੀ ਨੂੰ ਕਹਿੰਦੇ ਵੀ ਚੱਕੋ ਟੋਕਰੀ, ਬਾਬਾ ਜੀ ਕਹਿੰਦੇ ਰੱਖ ਦਿਓ ਸਿਰ ਤੇ। ਜਦੋਂ ਬਾਬਾ ਜੀ ਦੇ ਸਿਰ ਤੇ ਟੋਕਰੀ ਰੱਖੀ, ਉਹ ਸਿਰ ਤੋਂ 1 ਫੁੱਟ ਜਿਹੜੀ ਉਹ ਉੱਪਰ ਹੀ ਜਾਵੇ ਜਿੱਧਰ ਨੂੰ ਜਾਣ ਉਹ। ਉਹਨਾਂ ਕਿਹਾ ਵੀ ਇਹ ਤਾਂ ਗੁਰੂ ਪੀਰ ਹੈਗਾ ਤੇ ਅਸੀਂ ਤਾਂ ਕਰ ਲਈ ਗਲਤੀ। ਉਹਨਾਂ ਨੇ ਪੈਰੀਂ ਪੈ ਕੇ ਬਾਬਾ ਜੀ ਤੋਂ ਮਾਫੀ ਮੰਗੀ, ਫਿਰ ਰਾਜੇ ਨੂੰ ਦੱਸਿਆ, ਰਾਜੇ ਨੇ ਵੀ ਆ ਕੇ ਮਾਫੀ ਮੰਗੀ।
ਹਾਂਜੀ।
ਰਾਜਾ ਕਹਿੰਦਾ ਜੀ ਸਾਡਾ ਕੀ ਇਹ ਸ਼ਹਿਰ ਨਹੀਂ ਵਸ ਰਿਹਾ, ਉੱਧਰੋਂ ਸਤਲੁਜ ਦਰਿਆ ਉਜਾੜ ਜਾਂਦਾ, ਇੱਧਰੋਂ ਜਿਹੜੇ ਹੈਗੇ ਦੂਜੇ ਰਾਜੇ ਉਜਾੜ ਜਾਂਦੇ ਆ। ਉਹ ਕਹਿੰਦੇ ਸ਼ਹਿਰ ਦਾ ਨਾਂ ਕੀ ਰੱਖਿਆ? ਉਹ ਮੋਕਲ ਸੀ, ਰਾਜਾ ਸੀ ਮੁਸਲਮਾਨ, ਉਹਦੇ ਨਾਂ ਤੇ ਮੋਕਲਹਰ ਸ਼ਹਿਰ ਦਾ ਨਾਂ ਰੱਖਿਆ ਹੋਇਆ ਸੀ। ਉਹ ਕਹਿੰਦੇ ਵੀ ਤੁਹਾਡੇ ਨਾਂ ਦੀ ਮਹਾਨਤਾ ਚਮਕਦੀ ਹੈ, ਇਹਦਾ ਨਾਂ ਬਦਲੋ। ਸਾਰਿਆਂ ਨੇ ਕਿਹਾ ਕਿਉਂ ਨਾ ਹੋਵੇ ਫਰੀਦ ਬਾਬਾ ਜੀ ਦਾ ਨਾਂ, ਕੋਟ ਹੁੰਦਾ ਕਿਲ੍ਹਾ, ਇਹਦਾ ਨਾਂ ਫਰੀਦਕੋਟ ਰੱਖਿਆ ਜਾਵੇ। ਜਦੋਂ ਬਾਬਾ ਜੀ ਉੱਥੋਂ ਕਿਲ੍ਹੇ ਚੋਂ ਬਾਹਰ ਨਿਕਲੇ, ਉੱਥੋਂ 200 ਮੀਟਰ ਤੇ ਨਾ ਇੱਕ ਵਣ ਦੇ ਦਰਖਤ ਨਾਲ ਹੱਥ ਪੂੰਝੇ ਸੀ, ਜਿੱਥੇ ਟਿੱਲਾ ਬਾਬਾ ਸ਼ੇਖ ਫਰੀਦ ਗੁਰਦੁਆਰਾ ਬਣਿਆ ਸੀ। ਪਤਾ ਨਹੀਂ ਤੁਸੀਂ ਗਏ ਕਿ ਨਹੀਂ?
ਸ਼ਹਿਰ ਦੇ ਵਿੱਚ?
ਹਾਂ, ਸ਼ਹਿਰ ਦੇ ਵਿੱਚ ਹੈ, ਕਿਲ੍ਹੇ ਕੋਲ। ਤੇ ਮੁੜ ਕੇ ਜਦੋਂ ਇੱਥੇ ਵਾਪਸ ਆਏ, ਉਹਨਾਂ ਨੇ ਆ ਕੇ ਵੇਖਿਆ ਵੀ ਜਿਹੜੀ ਗੋਦੜੀ ਉਹ ਇੱਥੇ ਰੱਖ ਕੇ ਗਏ ਸੀ, ਆਹ ਪਸ਼ੂ ਚਾਰਨ ਵਾਲੇ ਬੱਚੇ ਸੀ ਨਾ, ਉਹਨਾਂ ਨੇ ਵਿੱਚੋਂ ਕੱਪੜਾ ਪਾੜ ਕੇ ਖੁੱਦੋ ਖੁੰਡੀ ਬਣਾ ਕੇ ਖੁੱਦੋ ਖੁੰਡੀ ਖੇਡੀ ਜਾਣ। ਉਹਨੇ ਕਿਹਾ ਵੀ ਮੇਰੇ ਗੁਰੂ ਨੇ ਕਿਹਾ ਸੀ ਵੱਖਰੀ ਨਹੀਂ ਕਰਨੀ, ਮੈਂ ਵੱਖਰੀ ਕਰਕੇ ਗਿਆ, ਇੱਕ ਤਾਂ ਇਹਨੂੰ ਪਾੜ ਕੇ ਬੇਅਦਬੀ ਕੀਤੀ ਇਹਦੀ, ਤੇ ਦੂਜਾ ਮੈਂ ਵਗਾਰ 'ਚ ਪਕੜਿਆ ਗਿਆ। ਫਿਰ ਉਹਨਾਂ ਨੇ ਇੱਥੇ ਬੈਠ ਕੇ 40 ਦਿਨ ਪਛਤਾਵੇ ਵਜੋਂ ਜਪ ਤਪ ਕੀਤਾ ਸੀ। ਜਾਣ ਲੱਗੇ ਗੋਦੜੀ ਨੂੰ ਇੱਥੇ ਛੱਡ ਗਏ ਸੀ, ਕਹਿੰਦੇ ਸੀ ਵੀ ਗੋਦੜੀ ਮੈਂ ਤੈਨੂੰ ਛੱਡ ਚੱਲਿਆ, ਤੇਰੇ ਨਾਂ ਤੇ ਸਥਾਨ ਵਸੂਗਾ, ਇੱਕ ਨਗਰ ਵਸੂਗਾ। ਆਹ ਸਥਾਨ ਆ ਮਾਈ ਗੋਦੜੀ ਸਾਹਿਬ ਇਹਦੇ ਨਾਂ ਤੇ, ਆਹ ਮਹੱਲਾ ਜਿਹੜਾ ਗੋਦੜੀ ਮਹੱਲਾ, ਉਹ ਇਹਦੇ ਨਾਂ ਤੇ। ਨਾਲ ਉਹਨਾਂ ਇਹ ਵੀ ਕਿਹਾ ਸੀ ਕੋਈ ਤਨੋਂ ਮਨੋਂ ਆ ਕੇ ਕੋਈ ਸੇਵਾ ਭਾਵਨਾ ਨਾਲ ਕੋਈ ਜਪ ਤਪ ਕਰੂਗਾ ਜਾਂ ਕੋਈ ਸੇਵਾ ਕਰੂਗਾ, ਉਹਦੀ ਵੀ ਮਨੋਕਾਮਨਾ ਪੂਰੀ ਹੋਊਗੀ।
ਠੀਕ ਹੈ।
ਉਸ ਤੋਂ ਬਾਅਦ ਉਹ ਆਪਦੇ ਵਾਪਸ ਉਧਰ ਪਾਕਪਤਨ ਜਨਮ ਸਥਾਨ ਵੱਲ ਪਾਕਿਸਤਾਨ ਚਲੇ ਗਏ ਸੀ।
ਠੀਕ ਹੈ, ਧੰਨਵਾਦ।
ਓਕੇ।
ਬਾਬਾ ਜੀ ਨੇ ਇਤਿਹਾਸ ਦੱਸ ਦਿੱਤਾ ਆਪਾਂ ਨੂੰ, ਬਹੁਤ ਪਿਆਰ ਦੇ ਨਾਲ ਦੱਸਿਆ ਉਹਨਾਂ ਨੇ। ਤੇ ਬਾਬਾ ਫਰੀਦ ਜੀ ਦੀਆਂ ਕਮਾਈਆਂ, ਬਹੁਤ ਸਕੂਨ ਮਿਲਦਾ ਜਾ ਕੇ। ਇਹ ਬਾਹਰੀ ਦ੍ਰਿਸ਼ ਹੈ ਜਿੱਥੇ ਗੋਦੜੀ ਸਾਹਿਬ ਅੰਦਰ ਆ, ਉਹਦੇ ਸਾਹਮਣੇ ਹੀ ਬਾਬਾ ਜੀ ਦੇ ਚਿਰਾਗ ਵੀ ਜਗਦੇ ਨੇ, ਕਿਉਂਕਿ ਮਰਿਆਦਾ ਨੂੰ ਪੂਰਾ ਕਾਇਮ ਇੱਥੇ ਰੱਖਿਆ ਗਿਆ। ਜਿਹੜਾ ਸ਼ਹਿਰ ਦੇ ਵਿੱਚ ਗੁਰਦੁਆਰਾ, ਗੁਰਦੁਆਰਾ ਟਿੱਲਾ ਸਾਹਿਬ, ਉੱਥੇ ਵੀ ਇਸੇ ਤਰ੍ਹਾਂ ਹੀ ਹੈ। ਤੇ ਇਹ ਸਾਹਮਣੇ ਆਪਾਂ ਇਹ ਵੀਡੀਓ ਤੁਸੀਂ ਵੇਖ ਹੀ ਲਈ ਹੈ, ਗੋਦੜੀ ਸਾਹਿਬ ਹੈ ਨਾ, ਤੇ ਗੋਦੜੀ ਪਈ ਹੋਈ ਹੈ ਇੱਥੇ ਹੁਣ ਵੀ।
ਸੰਗਤਾਂ ਆਉਂਦੀਆਂ, ਆਪਦੀਆਂ ਝੋਲੀਆਂ ਭਰ ਕੇ ਮੁੜਦੀਆਂ। ਬਹੁਤ ਸਕੂਨ ਮਿਲਦਾ ਜਾ ਕੇ। ਹੁਣ ਆਪਾਂ ਜਾ ਰਹੇ ਹਾਂ ਜੀ ਦਰਬਾਰ ਸਾਹਿਬ ਵੱਲ ਤੇ ਤੁਹਾਨੂੰ ਅੰਦਰ ਦਾ ਦ੍ਰਿਸ਼ ਵੀ ਦਿਖਾਉਂਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਪ੍ਰਕਾਸ਼ ਹੈ, ਇਹ ਨਿਸ਼ਾਨ ਸਾਹਿਬ। ਤੇ ਇੱਧਰ ਸੱਜੇ ਹੱਥ ਸਰੋਵਰ ਹੈ। ਬਹੁਤ ਸੋਹਣੀ ਇਮਾਰਤ ਜਿਹੜੀ ਉਹ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਹੈ ਤੇ ਹਰਿਆਲੀ ਪੱਖੋਂ ਵੀ, ਵਾਤਾਵਰਨ ਦਾ ਵੀ ਪੂਰਾ ਖਿਆਲ ਰੱਖਿਆ ਗਿਆ। ਤੇ ਬਾਬਾ ਜੀ ਦੱਸਦੇ ਸੀ ਵੀ ਕੋਈ, ਮਤਲਬ ਇੱਥੇ ਲਿਖਿਆ ਵੀ ਮੈਂ ਪੜ੍ਹਿਆ ਸੀ ਵੀ ਕੋਈ ਵੀ ਸੇਵਾ ਕਿਤੋਂ ਲਈ ਨਹੀਂ ਗਈ, ਇਹ ਸਾਰੀ ਸੇਵਾ ਪਰਮਾਤਮਾ ਦੀ ਮਿਹਰ ਨਾਲ, ਬਾਬਾ ਫਰੀਦ ਜੀ ਦੀ ਕਿਰਪਾ ਨਾਲ ਆਪਣੇ ਆਪ ਹੀ ਆਈ ਹੈ। ਹੁਕਮਨਾਮਾ ਸਾਹਿਬ ਸੀ, ਧਨਾਸਰੀ ਮਹੱਲਾ ਪੰਜਵਾਂ, ਔਖੀ ਘੜੀ ਨਾ ਦੇਖਣ ਦੇਈਂ ਆਪਣਾ ਬਿਰਦ ਸੰਭਾਲੇ। ਮੇਰਾ ਮਨ ਗਦਗਦ ਹੋ ਗਿਆ ਪੜ੍ਹ ਕੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੱਥਾ ਟੇਕ ਕੇ ਨਮਸਕਾਰ ਕੀਤੀ। ਇੱਧਰ ਜੀ ਸਰੋਵਰ ਬਣਿਆ ਹੋਇਆ, ਹਰ ਇੱਕ ਚੀਜ਼ ਇੱਥੇ ਬਣੀ ਹੋਈ ਹੈ। ਤੇ ਸਰੋਵਰ ਤੁਸੀਂ ਦੇਖ ਰਹੇ ਹੋ, ਕਿੰਨਾ ਸੋਹਣਾ ਸ਼ਾਂਤ ਐਨ ਮਾਹੌਲ ਸੀਗਾ। ਤੇ ਬਾਹਰ ਸੰਗਤਾਂ ਹੈਗੀਆਂ ਸੀ, ਸ਼ਾਇਦ ਕਿਸੇ ਦਾ ਕੋਈ ਰੋਕਾ ਜਾਂ ਕੁਛ ਜੋ ਵੀ ਹੁੰਦਾ, ਦੇਖ ਦਿਖਾਈ ਚੱਲ ਰਹੀ ਸੀ। ਉਧਰ ਉਹ ਨਿਸ਼ਾਨ ਸਾਹਿਬ ਜਿਹੜਾ ਉਹ ਦੀਵਾਨ ਹਾਲ ਦਾ ਨਿਸ਼ਾਨ ਸਾਹਿਬ ਹੈ, ਉਸ ਸਾਈਡ ਦੀਵਾਨ ਹਾਲ ਬਣਿਆ ਹੋਇਆ। ਇਹ ਤੁਸੀਂ ਪਾਰਕਾਂ ਦੇਖ ਰਹੇ ਹੋ ਜਿਹੜੀਆਂ ਦਰਬਾਰ ਸਾਹਿਬ ਦੇ ਸਾਹਮਣੇ ਪਾਰਕਾਂ ਨੇ ਦੋ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਪੰਥ ਦੇ ਨਿਸ਼ਾਨ ਜਿਹੜੇ ਉਹ ਹਮੇਸ਼ਾ ਝੂਲਦੇ ਰਹਿਣੇ ਨੇ, ਚੜ੍ਹਦੀ ਕਲਾ ਰਹਿਣੀ ਹੈ। ਤੇ ਇਸ ਸਰੋਵਰ ਦੇ ਵਿੱਚ ਮੱਛੀਆਂ ਬਹੁਤ ਪਿਆਰੀਆਂ ਲੱਗ ਰਹੀਆਂ ਸੀ ਤੇ ਮੈਂ ਕਿਹਾ ਕਿਉਂ ਨਾ ਤੁਹਾਨੂੰ ਸਾਰਿਆਂ ਨੂੰ ਇਹ ਵੀ ਦਿਖਾ ਦਿੱਤੀਆਂ ਜਾਣ। ਆਨੰਦ ਆ ਗਿਆ ਦੇਖ ਕੇ। ਤੇ ਇਹ ਜੀਵ ਨੇ ਵਿਚਾਰੇ, ਇਹ ਨੇੜੇ ਤਾਂ ਆ ਜਾਂਦੇ ਨੇ ਵੀ ਸ਼ਾਇਦ ਕੁਛ ਸਾਨੂੰ ਖਾਣ ਲਈ ਪਾਉਣਗੇ, ਕਿਉਂਕਿ ਲੋਕੀ ਪ੍ਰਸ਼ਾਦ ਤੁਹਾਨੂੰ ਪਤਾ ਪਾ ਹੀ ਦਿੰਦੇ ਨੇ। ਤੇ ਇਹ ਇੱਥੇ ਇੱਕ ਰੁੱਖ ਦੇ ਥੱਲੇ ਪਿੱਪਲ ਤੇ ਬੋਹੜ ਦੋਵੇਂ ਇਕੱਠੇ ਹੀ ਉੱਗੇ ਹੋਏ ਨੇ, ਉਹਦੇ ਥੱਲੇ ਬਗੀਚੀ ਇਹ ਬਣੀ ਹੋਈ ਸੀ। ਬੜੇ ਪਿਆਰੇ ਪਿਆਰੇ ਫੁੱਲ ਸੀ, ਐਂ ਇੱਦਾਂ ਲੱਗ ਰਿਹਾ ਸੀ ਜਿਵੇਂ ਹਰੀਆਂ ਤੇ ਗੁਲਾਬੀ ਗੱਦੀਆਂ ਵਿਛੀਆਂ ਹੋਣ। ਤੇ ਸਾਹਮਣੇ ਬਾਬਾ ਫਰੀਦ ਲਾਇਬ੍ਰੇਰੀ ਆ। ਇਹ ਆ ਦੇਖੋ, ਮੈਂ ਤੁਹਾਨੂੰ ਕੋਸ਼ਿਸ਼ ਵੀ ਕੀਤੀ ਦਿਖਾਉਣ ਦੀ। ਇਹ ਬਾਬਾ ਫਰੀਦ ਲਾਇਬ੍ਰੇਰੀ ਆ ਜੀ। ਕਿਤਾਬਾਂ ਡਿਸਪਲੇ ਕਰਨ ਦਾ ਬਹੁਤ ਸੋਹਣਾ ਤਰੀਕਾ ਸੀ ਉਹਨਾਂ ਦਾ, ਬਾਹਰ ਗੇਟ ਤੇ ਹੀ ਡਿਸਪਲੇ ਕੀਤੀਆਂ ਹੋਈਆਂ ਸੀ। ਇੱਥੇ ਪੁਸਤਕਾਂ ਜਿਹੜੀਆਂ ਉਹ ਮਿਲ ਜਾਂਦੀਆਂ, ਬਾਬਾ ਫਰੀਦ ਜੀ ਦੇ ਜੀਵਨ ਨਾਲ ਸੰਬੰਧਿਤ ਵੀ ਤੇ ਹੋਰ ਵੀ ਸਾਹਿਤ ਨਾਲ ਸੰਬੰਧਿਤ ਵੀ ਪਈਆਂ ਹੋਈਆਂ ਸੀਗੀਆਂ। ਬਾਬਾ ਫਰੀਦ ਜੀ ਦਾ ਸਾਹਿਤ ਨੂੰ ਬਹੁਤ ਵੱਡਾ ਯੋਗਦਾਨ ਹੈ ਉਹਨਾਂ ਦੀ ਬਾਣੀ ਦਾ। ਇਹ ਲੰਗਰ ਹਾਲ ਹੈ ਜੀ। ਫਿਰ ਆਪਾਂ ਲੰਗਰ ਹਾਲ ਜਾ ਕੇ ਪ੍ਰਸ਼ਾਦਾ ਵੀ ਛਕਿਆ ਸੀ। ਤੇ ਬਾਬਾ ਫਰੀਦ ਜੀ ਨੇ ਬਹੁਤ ਸੋਹਣੀ ਗੁਰਬਾਣੀ ਲਿਖੀ ਹੈ। ਬਜ਼ੁਰਗਾਂ ਦੇ ਤਾਂ ਸਾਡਿਆਂ ਦੇ ਜ਼ਬਾਨ ਤੇ ਸਨ, ਉਹ ਵੱਖਰੀ ਗੱਲ ਹੈ ਕਿ ਹੁਣ ਸਾਡੇ ਜ਼ਬਾਨ ਤੇ ਗਾਣੇ ਆ ਗਏ, ਬਾਣੀ ਲਹਿ ਗਈ।